ਦੋਸਤੋ, ਫੈਸ਼ਨ ਵੀ ਜ਼ਮਾਨੇ ਦੇ ਨਾਲ-ਨਾਲ ਬਦਲਦਾ ਰਹਿੰਦਾ ਹੈ। ਜਿਵੇਂ ਕਿ ਤੇਰੇ ਨਾਮ ਫਿਲਮ ਵਿੱਚ ਸਲਮਾਨ ਖਾਨ ਦੇ ਰੱਖੇ ਹੋਏ ਵਾਲਾਂ ਦਾ ਇੱਕ ਵਾਰ ਇੰਨਾ ਕਰੇਜ਼ ਹੋਇਆ, ਪਰ ਅੱਜ ਉਸੇ ਵਾਲਾਂ ਦਾ ਲੋਕ ਮਜ਼ਾਕ ਵੀ ਉਡਾਉਂਦੇ ਨੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਐਸੇ ਹੀ ਅਜੀਬੋ-ਗਰੀਬ ਫੈਸ਼ਨਾਂ ਬਾਰੇ ਦੱਸਾਂਗੇ। ਨੰਬਰ 1, ਕੋਰਸੈਟ। ਦੋਸਤੋ, ਪਤਲਾ ਲੱਕ ਅੱਜ ਵੀ ਇੱਕ ਕਿਸਮ ਦਾ ਫੈਸ਼ਨ ਟ੍ਰੈਂਡ ਹੈ। ਇਸ ਲਈ ਅੱਜ ਵੀ ਕਈ ਲੋਕ ਆਪਣੇ ਲੱਕ ਉੱਤੇ ਕੋਰਸੈਟ ਬੰਨ੍ਹਦੇ ਨੇ। ਪਰ 16ਵੀਂ ਸ਼ਤਾਬਦੀ ਦੇ ਲੋਕ ਪਤਲੇ ਲੱਕ ਲਈ ਇੰਨੇ ਪਾਗਲ ਸਨ ਕਿ ਉਸ ਸਮੇਂ ਕਈ ਯੂਰਪ ਦੇ ਦੇਸ਼ਾਂ ਅੰਦਰ ਔਰਤਾਂ ਦੇ ਲੱਕ ਉੱਤੇ ਕੋਰਸੈਟ ਇੰਨਾ ਜ਼ਿਆਦਾ ਟਾਈਟ ਬੰਨ੍ਹਿਆ ਜਾਂਦਾ ਸੀ ਕਿ ਉਹਨਾਂ ਦੀ ਬਾਡੀ ਕਿਸੇ ਗੁੱਡੀ ਵਾਂਗ ਦਿਖਦੀ ਸੀ। ਇਸ ਅਣਮਨੁੱਖੀ ਟ੍ਰੈਂਡ ਕਰਕੇ ਔਰਤਾਂ ਦੇ ਅੰਦਰੂਨੀ ਆਰਗਨਸ ਉੱਤੇ ਬਹੁਤ ਬੁਰਾ ਅਸਰ ਪੈਂਦਾ ਸੀ। ਉਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੀ ਸ਼ਿਕਾਰ ਹੋ ਜਾਂਦੀਆਂ ਸਨ ਤੇ ਕਈ ਮਾਮਲਿਆਂ ਵਿੱਚ ਤਾਂ ਕੱਸ ਕੇ ਬੰਨ੍ਹੇ ਗਏ ਕੋਰਸੈਟ ਨਾਲ ਉਹਨਾਂ ਦੀਆਂ ਨਾੜਾਂ ਤੱਕ ਟੁੱਟ ਜਾਂਦੀਆਂ ਸਨ। ਅਜਿਹਾ ਨਹੀਂ ਕਿ ਇਤਿਹਾਸ ਅੰਦਰ ਲੋਕ ਕੋਰਸੈਟ ਨਾਲ ਜੁੜੀਆਂ ਬਿਮਾਰੀਆਂ ਤੋਂ ਅਣਜਾਣ ਸਨ, ਪਰ ਸਾਰਾ ਕੁਝ ਜਾਣਦੇ ਹੋਏ ਵੀ ਉਹ ਆਪਣੀਆਂ ਕੁੜੀਆਂ ਦੇ ਲੱਕ ਉੱਤੇ ਸਿਰਫ 12 ਸਾਲ ਦੀ ਉਮਰ ਤੋਂ ਹੀ ਕੋਰਸੈਟ ਬੰਨ੍ਹਣਾ ਸ਼ੁਰੂ ਕਰ ਦਿੰਦੇ ਸਨ। ਕੋਰਸੈਟ ਦਾ ਇਹ ਫੈਸ਼ਨ ਇੰਨਾ ਜ਼ਿਆਦਾ ਖਤਰਨਾਕ ਸੀ ਕਿ ਸਾਲ 1860 ਅੰਦਰ ਪੈਰਿਸ ਦੇ ਇੱਕ ਅਖਬਾਰ ਅੰਦਰ ਇਹ ਖਬਰ ਆਈ ਕਿ ਇਹਨੂੰ ਬੰਨ੍ਹਣ ਨਾਲ ਇੱਕ ਔਰਤ ਦੀਆਂ ਆਂਦਰਾਂ ਟੁੱਟ ਕੇ ਉਹਦੀ ਹੱਡੀ ਲੀਵਰ ਅੰਦਰ ਵੜ ਗਈ ਸੀ ਤੇ ਉਹਦੀ ਮੌਤ ਹੋ ਗਈ। ਅੱਜ ਵੀ ਕੁਝ ਔਰਤਾਂ ਖਾਸ ਮੌਕਿਆਂ ਤੇ ਕੋਰਸੈਟ ਬੰਨ੍ਹਦੀਆਂ ਹਨ, ਹਾਲਾਂਕਿ ਇਹ ਓਨਾ ਜ਼ਿਆਦਾ ਟਾਈਟ ਨਹੀਂ ਹੁੰਦਾ ਜਿੰਨਾ ਪਹਿਲਾਂ ਹੋਇਆ ਕਰਦਾ ਸੀ। Number 2, black teeth. ਇੱਕ ਪਾਸੇ ਜਦੋਂ ਅੱਜ ਦੇ ਸਮੇਂ ਚਿੱਟੇ ਦੰਦਾਂ ਨੂੰ ਖੂਬਸੂਰਤੀ ਦਾ ਇੱਕ ਅੰਗ ਮੰਨਿਆ ਜਾਂਦਾ ਹੈ, ਉੱਥੇ ਹੀ ਜਾਪਾਨ ਦੇ ਇਤਿਹਾਸ ਵਿੱਚ ਇਸ ਦੇ ਬਿਲਕੁਲ ਉਲਟ ਹੋਇਆ ਕਰਦਾ ਸੀ। ਜਾਪਾਨ ਵਿੱਚ ਓਹਾਗੁਰੂ ਟ੍ਰੈਡੀਸ਼ਨ ਨੂੰ ਫੋਲੋ ਕਰਨ ਵਾਲੀਆਂ ਔਰਤਾਂ ਵਿੱਚ ਕਾਲੇ ਦੰਦਾਂ ਦਾ ਫੈਸ਼ਨ ਸੀ ਤੇ ਸਦੀਆਂ ਪਹਿਲਾਂ ਇਸ ਅਜੀਬ ਫੈਸ਼ਨ ਨੂੰ ਸਿਰਫ ਅਮੀਰ ਔਰਤਾਂ ਹੀ ਕਰਦੀਆਂ ਹੁੰਦੀਆਂ ਸਨ। ਮਤਲਬ ਕਿ ਇਹ ਵੀ ਅਮੀਰੀ ਦੀ ਇੱਕ ਨਿਸ਼ਾਨੀ ਸੀ। ਅਸਲ ਵਿੱਚ ਉਹਨਾਂ ਦੀ ਇੱਕ ਮਹਾਰਾਣੀ ਦੇ ਦੰਦ ਕਾਲੇ ਸੀ ਕਿਉਂਕਿ ਉਹ ਮਿੱਠਾ ਜ਼ਿਆਦਾ ਖਾਂਦੀ ਹੁੰਦੀ ਸੀ ਤੇ ਉਸ ਜ਼ਮਾਨੇ ਅੰਦਰ ਮਿੱਠਾ ਬਹੁਤ ਮਹਿੰਗਾ ਹੁੰਦਾ ਸੀ। ਇਸ ਲਈ ਉੱਥੋਂ ਦੇ ਲੋਕਾਂ ਦੇ ਅੰਦਰ ਇਹ ਗੱਲ ਫੈਲ ਗਈ ਕਿ ਸਿਰਫ ਅਮੀਰ ਲੋਕਾਂ ਦੇ ਦੰਦ ਹੀ ਕਾਲੇ ਹੋ ਸਕਦੇ ਨੇ। Number 3, elongated skull. Central America ਵਿੱਚ ਜਦੋਂ ਇਹ ਕਾਫੀ ਲੰਬੀ ਇਨਸਾਨੀ ਖੋਪੜੀ ਪਾਈ ਗਈ ਤਾਂ ਹਰ ਕੋਈ ਇਸ ਨੂੰ ਏਲੀਅਨਸ ਨਾਲ ਜੋੜ ਕੇ ਵੇਖਣ ਲੱਗਿਆ, ਕਿਉਂਕਿ ਇਹ ਫਿਲਮਾਂ ਅੰਦਰ ਵਿਖਾਏ ਜਾਣ ਵਾਲੇ ਏਲੀਅਨਸ ਨਾਲ ਇਸ ਦੀ ਬਣਾਵਟ ਕਾਫੀ ਹੱਦ ਤੱਕ ਮਿਲਦੀ ਸੀ। ਹਾਲਾਂਕਿ ਵਿਗਿਆਨੀਆਂ ਅਨੁਸਾਰ ਏਲੀਅਨਸ ਨਾਲ ਇਹਨਾਂ ਦਾ ਦੂਰ-ਦੂਰ ਤੱਕ ਕੋਈ ਲੈਣ ਦੇਣ ਨਹੀਂ। ਕਹਿੰਦੇ ਹਨ ਇਤਿਹਾਸ ਵਿੱਚ ਮਾਇਆ ਤੇ ਇਨਕਾ ਵਰਗਿਆਂ ਇਨਸਾਨੀ ਕਬੀਲਿਆਂ ਦੇ ਲੋਕ ਛੋਟੀ ਉਮਰ ਵਿੱਚ ਹੀ ਆਪਣੇ ਬੱਚੇ ਦੇ ਸਿਰ ਨੂੰ ਇੱਕ ਕੱਪੜੇ ਨਾਲ ਕੱਸ ਕੇ ਬੰਨ੍ਹ ਦਿੰਦੇ ਸਨ ਤਾਂ ਕਿ ਸਿਰ ਦਾ ਸਾਈਜ਼ ਲੰਬਾ ਹੋਣ ਲੱਗੇ। ਇਸ ਲੰਬੇ ਸਿਰ ਨੂੰ ਤੁਸੀਂ ਇੱਕ ਕਿਸਮ ਦਾ ਫੈਸ਼ਨ ਟ੍ਰੈਂਡ ਵੀ ਕਹਿ ਸਕਦੇ ਹੋ, ਕਿਉਂਕਿ ਲੰਬੇ ਸਿਰ ਵਾਲੇ ਬੰਦੇ ਨੂੰ ਕਬੀਲੇ ਅੰਦਰ ਇੱਕ ਖਾਸ ਬੰਦਾ ਸਮਝਿਆ ਜਾਂਦਾ ਸੀ। Number 3, foot binding.
ਦੋਸਤੋ, ਟਾਈਟ ਪੈਂਟ ਪਾ ਕੇ ਤੁਹਾਨੂੰ ਤਕਲੀਫ ਤਾਂ ਹੁੰਦੀ ਹੋਵੇਗੀ, ਪਰ ਫੇਰ ਵੀ ਫੈਸ਼ਨ ਹੈ ਤਾਂ ਪਾਉਣੀ ਪੈਂਦੀ ਹੈ। ਪਰ ਜੇ ਤੁਹਾਨੂੰ ਜਾਣਨਾ ਹੈ ਕਿ ਫੈਸ਼ਨ ਦੇ ਨਾਂ ਤੇ ਬੰਦਾ ਕਿਸ ਹੱਦ ਤੱਕ ਤਕਲੀਫ ਵਿੱਚ ਰਹਿ ਸਕਦਾ ਹੈ, ਤਾਂ ਇਸ ਦਾ ਜਵਾਬ ਤੁਹਾਨੂੰ ਚੀਨ ਦੀਆਂ ਉਹਨਾਂ ਔਰਤਾਂ ਤੋਂ ਮਿਲੇਗਾ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਆਪਣੇ ਪੈਰਾਂ ਨੂੰ ਕੱਪੜਿਆਂ ਨਾਲ ਬੰਨ੍ਹ ਕੇ ਰੱਖਿਆ ਸੀ। ਇਹ ਵੀ ਇੱਕ ਕਿਸਮ ਦਾ ਫੈਸ਼ਨ ਹੀ ਸੀ ਕਿ ਔਰਤਾਂ ਦੇ ਪੈਰਾਂ ਦਾ ਸਾਈਜ਼ 10 ਸੈਂਟੀਮੀਟਰ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। 20ਵੀਂ ਸਦੀ ਤੱਕ ਚਾਈਨਾ ਦੇ ਰਈਸ ਘਰਾਂ ਵਿੱਚ ਪੈਦਾ ਹੋਣ ਵਾਲੀਆਂ ਕੁੜੀਆਂ ਦੇ ਪੈਰ ਬਚਪਨ ਵਿੱਚ ਹੀ ਪੱਟੀਆਂ ਨਾਲ ਘੁੱਟ ਕੇ ਬੰਨ੍ਹ ਦਿੱਤੇ ਜਾਂਦੇ ਸਨ। ਇਸ ਦਰਦਨਾਕ ਕੰਮ ਵਿੱਚ ਉਹਨਾਂ ਦੇ ਪੈਰਾਂ ਦੀਆਂ ਉਂਗਲੀਆਂ ਤੱਕ ਟੁੱਟ ਕੇ ਮੁੜ ਜਾਂਦੀਆਂ ਸਨ, ਜਿਸ ਤੋਂ ਬਾਅਦ ਉਹ ਆਪਣੇ ਪੈਰ ਉਹਨਾਂ ਲਈ ਬਣੇ ਛੋਟੇ-ਛੋਟੇ ਬੂਟਾਂ ਵਿੱਚ ਪਾ ਕੇ ਸਦਾ ਸੋਹਣੀਆਂ ਦਿਖਦੀਆਂ ਸਨ। ਇਸ ਫੈਸ਼ਨ ਦੀਆਂ ਸ਼ਿਕਾਰ ਮਹਿਲਾਵਾਂ ਅੱਜ ਵੀ ਚੀਨ ਵਿੱਚ ਜਿਉਂਦੀਆਂ ਨੇ, ਜਿਨ੍ਹਾਂ ਨੂੰ ਤੁਰਦੇ ਹੋਏ ਦੇਖ ਕੇ ਸ਼ਾਇਦ ਤੁਹਾਡੇ ਪੈਰਾਂ ਅੰਦਰ ਵੀ ਦਰਦ ਸ਼ੁਰੂ ਹੋ ਜਾਵੇ। Number 4, painted tight. ਕਹਿੰਦੇ ਨੇ ਲੋੜ ਹੀ ਕਾਢ ਦੀ ਮਾਂ ਹੈ। ਫੈਸ਼ਨ ਦੀ ਦੁਨੀਆ ਵੀ ਇੱਕ ਹੱਦ ਤੱਕ ਇਸੇ ਨਿਯਮ ਉੱਪਰ ਚੱਲਦੀ ਹੈ। ਕਈ ਵਾਰ ਲੋਕ ਲੋੜਾਂ ਅਨੁਸਾਰ ਆਪਣਾ ਫੈਸ਼ਨ ਟ੍ਰੈਂਡ ਬਦਲ ਲੈਂਦੇ ਨੇ। ਕੁਝ ਅਜਿਹਾ ਹੀ ਸੈਕਿੰਡ ਵਰਲਡ ਵਾਰ ਦੌਰਾਨ ਹੋਇਆ। ਉਸ ਸਮੇਂ ਦੁਨੀਆ ਦੇ ਜ਼ਿਆਦਾਤਰ ਦੇਸ਼ ਨਾਈਲੌਨ ਦੀ ਕਮੀ ਨਾਲ ਜੂਝ ਰਹੇ ਸਨ, ਕਿਉਂਕਿ ਲੜਾਈ ਦੇ ਚੱਲਦੇ ਹਰ ਦੇਸ਼ ਸਿਰਫ ਨਾਈਲੌਨ ਦੀ ਖਪਤ ਆਪਣੇ ਸਿਪਾਹੀਆਂ ਦੇ ਸਮਾਨ ਅੰਦਰ ਕਰ ਰਿਹਾ ਸੀ। ਅਜਿਹੇ ਵਿੱਚ ਉਹ ਔਰਤਾਂ ਵਿਚਾਰੀਆਂ ਕਾਫੀ ਪਰੇਸ਼ਾਨ ਸਨ ਜਿਨ੍ਹਾਂ ਨੇ ਫੈਸ਼ਨ ਲਈ ਆਪਣੇ ਡਰੈਸ ਦੇ ਥੱਲੇ ਪੈਂਟੀ ਹੋਲਸ ਪਹਿਨਣੇ ਸਨ। ਜਦੋਂ ਨਾਈਲੌਨ ਦੀ ਕਮੀ ਕਰਕੇ ਜਦੋਂ ਉਹਨਾਂ ਨੂੰ ਬਾਜ਼ਾਰ ਅੰਦਰ ਪੈਂਟੀ ਹੋਲਸ ਨਹੀਂ ਮਿਲੀ ਤਾਂ ਇੱਕ ਨਵਾਂ ਫੈਸ਼ਨ ਚੱਲਿਆ। ਇਹਨਾਂ ਔਰਤਾਂ ਨੇ ਆਪਣੀਆਂ ਲੱਤਾਂ ਉੱਤੇ ਪੈਂਟੀ ਹੋਲਸ ਵਰਗੀ ਚਿੱਤਰਕਾਰੀ ਕਰਵਾਉਣੀ ਸ਼ੁਰੂ ਕਰ ਦਿੱਤੀ। ਨੰਬਰ 5, ਲੌਂਗਰ ਨੇਲਸ। ਜੇ ਤੁਸੀਂ ਪੁਰਾਣੀਆਂ ਚੀਨ ਦੀਆਂ ਔਰਤਾਂ ਨੂੰ ਵੇਖੋਗੇ ਤਾਂ ਸਭ ਤੋਂ ਪਹਿਲਾਂ ਤੁਹਾਡੀ ਨਜ਼ਰ ਉਹਨਾਂ ਦੇ ਅਜੀਬੋ ਗਰੀਬ ਕੱਪੜਿਆਂ ਉੱਤੇ ਪਵੇਗੀ। ਹਾਲਾਂਕਿ ਉਹਨਾਂ ਦੇ ਕੱਪੜਿਆਂ ਤੋਂ ਬਿਨਾਂ ਜੋ ਚੀਜ਼ ਤੁਹਾਨੂੰ ਸਭ ਤੋਂ ਅਜੀਬ ਲੱਗੇਗੀ ਉਹ ਨੇ ਉਹਨਾਂ ਦੇ ਨਹੁੰ। ਵੈਸੇ ਲੰਬੇ ਨਹੁੰਆਂ ਦਾ ਫੈਸ਼ਨ ਤਾਂ ਅੱਜ ਵੀ ਹੈਗਾ, ਪਰ ਉਸ ਦੌਰ ਵਿੱਚ ਚੀਨ ਦੀਆਂ ਅਮੀਰ ਔਰਤਾਂ ਆਪਣੇ ਨਹੁੰਆਂ ਨੂੰ ਪੂਰੀ ਉਮਰ ਬਿਨਾਂ ਕੱਟੇ ਲੰਬੇ ਹੋਣ ਦਿੰਦੀਆਂ ਸਨ। ਦਰਅਸਲ ਇਹ ਲੰਬੇ ਨਹੁੰ ਇੱਕ ਪ੍ਰਕਾਰ ਨਾਲ ਉਹਨਾਂ ਦੀ ਅਮੀਰੀ ਦਾ ਵਿਖਾਵਾ ਹੁੰਦੇ ਸਨ, ਕਿਉਂਕਿ ਗਰੀਬ ਔਰਤਾਂ ਨੂੰ ਘਰ ਦਾ ਮਿਹਨਤ ਮਜ਼ਦੂਰੀ ਦਾ ਕੰਮ ਕਰਨਾ ਪੈਂਦਾ ਸੀ। ਅਜਿਹੇ ਵਿੱਚ ਉਹ ਆਪਣੇ ਨਹੁੰ ਨਹੀਂ ਸਨ ਵਧਾ ਸਕਦੀਆਂ। ਮਤਲਬ ਕਿ ਜੇ ਤੁਹਾਡੇ ਲੰਬੇ ਨਹੁੰ ਹਨ ਤਾਂ ਲੋਕ ਤੁਹਾਨੂੰ ਵੇਖ ਕੇ ਸਮਝ ਜਾਣਗੇ ਕਿ ਤੁਸੀਂ ਇੱਕ ਅਮੀਰ ਪਰਿਵਾਰ ਵਿੱਚੋਂ ਹੋ। Number 6, wearing the hair of your ancestors. ਦੋਸਤੋ, ਲੌਂਗ ਹੌਰਨ ਮਿਲਾਓ ਅੰਦਰ ਰਹਿਣ ਵਾਲੀ ਇੱਕ ਛੋਟੀ ਜਿਹੀ ਆਦੀਵਾਸੀ ਜਾਤੀ ਦੀਆਂ ਔਰਤਾਂ ਆਪਣੇ ਸਿਰ ਉੱਤੇ 6 ਕਿਲੋ ਦੇ ਵਾਲਾਂ ਦਾ ਪਹਾੜ ਲੈ ਕੇ ਘੁੰਮਦੀਆਂ ਨੇ ਤਾਂ ਜੋ ਉਹ ਆਪਣੇ ਲੋਕਾਂ ਅੰਦਰ ਸੋਹਣੀਆਂ ਲੱਗ ਸਕਣ। ਹਾਲਾਂਕਿ ਵਾਲਾਂ ਦਾ ਇਹ ਪਹਾੜ ਉਹਨਾਂ ਦੇ ਖੁਦ ਦੇ ਵਾਲਾਂ ਦਾ ਨਹੀਂ ਹੁੰਦਾ, ਬਲਕਿ ਇਹ ਵਾਲ ਉਹਨਾਂ ਦੇ ਪੁਰਾਣੇ ਰਿਸ਼ਤੇਦਾਰਾਂ ਦੇ ਹੁੰਦੇ ਨੇ। ਪੀੜ੍ਹੀ ਦਰ ਪੀੜ੍ਹੀ ਉਹ ਇਹ ਵਾਲ ਆਪਣੀਆਂ ਬੱਚੀਆਂ ਨੂੰ ਦਿੰਦੇ ਨੇ, ਜਿਨ੍ਹਾਂ ਨੂੰ ਬੰਨ੍ਹਣ ਲਈ ਲੱਕੜੀ ਦੀ ਇੱਕ ਡੰਡੀ ਨਾਲ ਉੱਨ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਫਿਰ ਇਹ ਸਿਰ ਤੇ ਵਾਲਾਂ ਨਾਲ ਬਣੇ ਸਿੰਗ ਵਾਂਗੂ ਦਿਖਣ ਲੱਗਦਾ ਹੈ।
ਪੁਰਾਣੇ ਸਮੇਂ ਅੰਦਰ ਉੱਥੋਂ ਦੀਆਂ ਔਰਤਾਂ ਨੂੰ ਹਰ ਦਿਨ ਇਸੇ ਤਰ੍ਹਾਂ ਰਹਿਣਾ ਪੈਂਦਾ ਸੀ, ਪਰ ਹੁਣ ਜਵਾਨ ਔਰਤਾਂ ਤੇ ਕੁੜੀਆਂ ਇਹਨਾਂ ਨੂੰ ਕਿਸੇ ਤਿਉਹਾਰ ਉੱਤੇ ਹੀ ਬੰਨ੍ਹਦੀਆਂ ਨੇ। ਸੋ ਦੋਸਤੋ, ਇਸ ਵੀਡੀਓ ਅੰਦਰ ਦਿੱਤੀ ਗਈ ਜਾਣਕਾਰੀ ਜੇ ਤੁਹਾਨੂੰ ਪਸੰਦ ਆਈ ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਉਦੋਂ ਤੱਕ ਸਿੱਖਦੇ ਰਹੋ, ਅੱਗੇ ਵਧਦੇ ਰਹੋ।